ਲਓ ਜੀ, ਇਹ ਜੱਗੀ ਦੇ ਆ ਗਈਆਂ ਸਾਰੀਆਂ ਤੇ ਅਲਾਏ ਲੱਗੇ ਹੋਏ ਨੇ, ਆ ਦੇਖ ਸਕਦੇ ਹੋ। ਡੇਢ ਦਾ, ਡੇਢ ਦਾ 10 ਫੁੱਟ, 10 ਫੁੱਟ ਆ ਗਿਆ ਨਾ, 10 ਫੁੱਟ ਆ ਗਿਆ ਜੀ।
ਅੰਦਰੋਂ ਅੰਦਰੋਂ 10 ਆ ਵੀਰੇ, ਡਿਸਕਾਂ ਲਾ ਕੇ 10.5 ਦੀ ਕਵਰਿੰਗ ਕਰੂਗਾ।
ਠੀਕ ਆ, ਡਿਸਕਾਂ ਲਾ ਕੇ, ਠੀਕ ਆ। ਲਓ ਵੀ ਆਪਾਂ ਪਹੁੰਚੇ ਤੇ ਲੁਧਿਆਣੇ ਕਿਸਾਨ ਮੇਲੇ ਤੇ। ਜਿਵੇਂ ਪਹਿਲਾਂ ਆਪਾਂ ਕੱਲ ਵੀਡੀਓ ਅਪਲੋਡ ਕਰੀ ਸੀ ਤੇ ਅੱਜ ਆਪਾਂ ਦੂਜਾ ਪਾਰਟ ਇਹਦਾ ਲੈ ਕੇ ਆ ਗਏ ਹਾਂ ਕਿਸਾਨ ਮੇਲੇ ਦਾ, ਤੇ ਜਿਹੜਾ PAU ਲੁਧਿਆਣੇ ਲੱਗਿਆ ਹੋਇਆ ਤੇ 21 ਤੇ 22 ਮਾਰਚ। ਤੇ ਅੱਜ ਆਪਾਂ 22 ਮਾਰਚ ਨੂੰ ਇਹ ਵੀਡੀਓ ਅਪਲੋਡ ਕਰਦੇ ਹਾਂ ਤੇ ਅੱਜ ਤੁਹਾਨੂੰ ਦਿਖਾਉਣੇ ਆ।
ਸ਼ਕਤੀਮਾਨ
ਤੇ ਆ ਗਏ ਅੱਗੇ ਸ਼ਕਤੀਮਾਨ ਵਾਲੇ।
ਮਸ਼ੀਨ ਤੇ ਡਿਸਪਲੇ ਤੇ ਲਗਾਈ।
ਲਓ ਵੀ ਇਹ ਸਾਰੇ ਸ਼ਕਤੀਮਾਨ ਵਾਲੇ ਆ ਗਏ।
ਤੁਸੀਂ ਸਾਡੇ ਸਟਾਲ ਤੇ ਆਓ ਤੇ ਬਹੁਤ ਸਾਰੇ ਡਿਸਕਾਊਂਟ ਪਾਓ।
ਆ ਗਿਆ ਸੁਪਰ ਸੀਡਰ ਇਹਨਾਂ ਦਾ। ਲਓ ਜੀ, ਤੇ ਸ਼ਕਤੀਮਾਨ ਵਾਲਿਆਂ ਦਾ। ਲਓ, ਇਹ ਸਾਰੇ ਇੰਪਲੀਮੈਂਟ ਸ਼ਕਤੀਮਾਨ ਵਾਲੇ ਦੇ ਆ ਗਏ। ਲਓ ਜੀ, ਇਹ ਰੂਟਾਵੀਟਰ ਤੇ ਬਾਕੀ ਆ ਇੱਧਰ। ਲਓ ਜੀ, ਤੇ ਆ ਜਾਓ ਅੱਗੇ ਚੱਲਦੇ ਆ। ਉਧਰ ਆ ਗਈ ਏਸੀ ਕੈਬਨ ਮਸ਼ੀਨ ਸਪਰੇਅ ਵਾਲੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਆ ਗਈ AC mastermind agro industry. ਆ ਗਏ ਇਹਨਾਂ ਦੇ ਮਿੰਨੀ ਰੂਟਾਵੀਟਰ। ਲਓ ਜੀ,
सभी किसान भाइयों, अगले 10 मिनट में लकी ड्रॉ स्टार्ट होने जा
ਲਓ ਵੀ ਤੁਹਾਨੂੰ ਦਿਖਾਉਂਦੇ ਅੱਗੇ ਸਾਰੇ ਐਪਲੀਮੈਂਟ। ਤੇ ਇਹਨੂੰ ਤੁਸੀਂ ਇੱਥੋਂ ਮਗਰੋਂ ਚਲਾ ਸਕਦੇ ਹੋ। ਇਹ ਲੀਵਰ ਆ ਗਿਆ ਇਹਦਾ ਤੇ ਇਹਨੂੰ ਪੈਟਰੋਲ ਇੰਜਣ ਆ। ਲਓ ਜੀ,
सभी किसान भाई 10 मिनट में यहाँ आ जाए स्टॉल में यारा की 170 और 186।
ਤੇ ਆ ਜਾਓ ਚੱਲਦੇ ਹਾਂ ਅੱਗੇ।
लकी ड्रॉ स्टार्ट होने जा रहा है।
ਅੱਗੇ ਆ ਗਏ ਸਵੈਨ ਐਗਰੋ ਵਾਲੇ ਹਨਾ, ਇਹਨਾਂ ਦੇ ਸਾਰੇ ਐਪਲੀਮੈਂਟ ਆ ਗਏ। ਲਓ ਜੀ, ਆਹ ਸਾਰੇ ਸਵੈਨ ਐਗਰੋ ਵਾਲੇ ਦੇ ਆ ਗਏ, ਰੂਟਾਵੀਟਰ ਹੋ ਗਏ, ਸੁਪਰ ਸੀਡਰ ਹੋ ਗਏ ਨਾ ਸਾਰੇ। ਤੇ ਆਹ ਜਿਵੇਂ ਇਹਨਾਂ ਦਾ, ਲਓ ਜੀ, ਤੇ ਇਹ ਸਾਰੇ ਹੋ ਗਏ। ਜਿਵੇਂ ਆਹ ਮਾਡਲ ਹੋ ਗਿਆ 175, ਲਓ ਜੀ 24 ਤੋਂ 26 ਇੰਚ ਹੈ ਨਾ। ਤੇ ਆਹ ਹੋ ਗਿਆ 40। ਲਓ ਜੀ, ਆਹ ਹੈਗਾ 18 ਪਲੇਟ 64 ਦਾ ਤੇ ਉਹ 265 ਦਾ ਉੱਧਰ, ਠੀਕ ਆ ਜੀ। ਬਾਕੀ ਆਹ ਦੇਖਦੇ ਆ ਸੁਪਰ ਸੀਡਰ।
ਇਹ ਹੈਗਾ ਜੀ 2.5 ਦਾ 7 ਫੁੱਟਾ ਸੁਪਰ ਸੀਡਰ। ਤੇ ਆਹ ਹੈਗਾ 7 ਫੁੱਟਾ 54 ਬਲੇਡ ਡਬਲ ਡਿਸਕ ਦੇ ਨਾਲ 170 ਦਾ। ਲਓ ਜੀ, ਤੇ ਆਹ ਹੈਗਾ ਜੀ 275 ਦਾ 9 ਫੁੱਟਾ, ਤੇ 8 ਫੁੱਟਾ ਹੈਗਾ 260 ਦਾ। ਲਓ ਜੀ, ਤੇ ਆਹ 9 ਫੁੱਟਾ 195। ਤੇ ਆ ਜਾਓ ਚੱਲਦੇ ਆ, ਹੋਰ ਦਿਖਾਉਂਦੇ ਅੱਗੇ ਤੁਹਾਨੂੰ। ਬਾਕੀ ਇੱਧਰ ਵੀ ਸਾਰੀਆਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਨਾ। ਲਓ ਜੀ,
ਹੈ।
ਲਓ ਜੀ, ਅੱਗੇ ਸਾਰੇ ਗਾਰਡਨ ਵਾਲੇ ਟੂਲ ਆ ਗਏ ਬਾਗ ਵਾਸਤੇ, ਜਿਵੇਂ ਆ ਬਾਈ ਕਰਕੇ ਦਿਖਾਉਂਦਾ। ਲਓ, ਤੇ ਆਹ ਪਏ ਨੇ ਸਾਰੇ ਬਾਕੀ ਹੈ ਨਾ ਟੂਲ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸਾਰੇ ਗਾਰਡਨ ਵਾਲੇ ਟੂਲ ਨੇ ਬਾਈ। ਓਕੇ ਓਕੇ।
ਹਾਂਜੀ ਹਾਂਜੀ,
ਲਓ ਜੀ, ਤੁਹਾਡਾ ਕਾਰਡ ਵਗੈਰਾ ਕਿਹੜਾ?
ਹਾਂ ਲੈ ਲਓ।
ਲਓ ਜੀ, ਬਾਈ ਇਹਨਾਂ ਦਾ ਆਪਾਂ ਲੈ ਲਿਆ। ਤੇ ਆ ਜਾਓ। ਤੇ ਅੱਜ ਆ ਮੇਲੇ ਦਾ ਦੂਜਾ ਦਿਨ, ਕੱਲ੍ਹ ਦੀ ਪਹਿਲਾ 21 22। ਬਾਕੀ ਆ ਬਲੇਡ ਆ ਗਏ ਮਸ਼ੀਨ ਵਾਲੇ। ਲਓ ਜੀ ਸਾਰੇ।
400 ਚ।
ਅੱਗੇ ਆ ਗਏ ਬੀਰਵਾਲ ਵਾਲੇ, ਤੇ ਆਹ ਇੱਧਰ ਆ ਗਏ ਜੱਗੀ। ਪਹਿਲਾਂ ਆਪਾਂ ਜੱਗੀ ਦੇ ਚੱਲਦੇ ਹਾਂ। ਜੱਗੀ ਜਿਵੇਂ 9x9 ਵਾਲੀਆਂ ਹੈਗੀਆਂ 175 ਦੀਆਂ, ਤੇ ਮੇਲੇ ਤੇ 2000 ਡਿਸਕਾਊਂਟ ਆ। ਲਓ ਜੀ, ਤੇ ਆਹ ਹੈਗੀਆਂ ਜਿਵੇਂ 10x10 ਦੀਆਂ ਪੂਰੀਆਂ 2 ਦੀਆਂ, ਤੇ ਵੀ 2000 ਡਿਸਕਾਊਂਟ ਆ। ਲਓ ਜੀ, ਇਹ ਜੱਗੀ ਦੇ ਆ ਗਈਆਂ ਸਾਰੀਆਂ। ਤੇ ਅਲਾਏ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ, ਲਾਏ ਲਾਏ ਹੋਏ ਨੇ। ਲਓ ਜੀ, ਤੇ 8x8 ਦੀਆਂ ਹੈਗੀਆਂ 1,35,000 ਦੀਆਂ। ਲਓ ਜੀ, ਤੇ ਇਹਦੇ ਐਵੇਂ ਨੇ ਚੱਕੇ, ਉਹਨੂੰ ਲਾਏ ਲੱਗੇ ਹੋਏ ਨੇ। ਲਓ ਜੀ, ਬਾਕੀ ਇਹ ਸਾਰੀ ਜੱਗੀ ਦੇ ਐਪਲੀਮੈਂਟ ਆ ਗਏ ਹਨਾ।
ਆ ਵੀ ਜੱਗੀ ਦੇ ਭਾਈ, ਇਹ ਹੈਗੀਆਂ 155 ਦੀਆਂ। ਆਹ ਹੈਗਾ 35 ਦਾ। ਲੈ ਵੀ ਆਹ 13 ਵਾਲੇ ਆ ਗਏ 65,000 ਦੇ ਹਲ। ਆਹ ਆ ਗਏ 13 ਵਾਲੇ 72 ਦੇ। ਇਹਦੇ ਸਾਈਡ ਤੇ ਸਪਰਿੰਗ ਲਾਤਾ। ਲਓ ਵੀ ਆਹ ਆ ਗਏ 17 ਦੇ, 135 ਦੇ। ਤੇ ਇਹ ਇਕੱਠਾ ਹੋ ਜਾਂਦਾ। ਤੇ ਆਹ ਆ ਗਈਆਂ ਤਵੀਆਂ, ਇਹ ਹੈਗੀਆਂ ਬਾਈ 12 ਬਾਈ 12 ਦੀਆਂ, 12 ਬਾਈ 12 ਦੀਆਂ ਨੇ ਇਹ, ਜਿਹਦਾ ਰੇਟ ਆ 375 ਤੇ 5000 ਡਿਸਕਾਊਂਟ ਹੈ। ਤੇ ਲਓ ਵੀ ਬੈਕ ਪ੍ਰੋਫਾਈਲ ਵੀ ਤੁਹਾਨੂੰ ਦਿਖਾ ਦਈਏ ਇਹਨਾਂ ਦੀ ਆਪਾਂ। ਲੈ ਵੀ ਚੱਕੋ, ਲਾਤੀਆਂ ਲਾਈਟਾਂ ਮਗਰ ਜੱਗੀ ਉਹਨਾਂ ਨੇ। ਕਰੋ ਗੱਲ, ਲੈਫਟ ਰਾਈਟ ਵੀ ਲਿਖਤਾ ਨਾਲ। ਤੇ ਇਹ ਹੈਗੀਆਂ 395। ਲਓ ਵੀ ਇਹ ਸਾਰੇ ਜੱਗੀ ਦੇ ਐਪਲੀਮੈਂਟ ਤੀ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਬੀਰਬਲ ਦੇ। ਤੇ ਆ ਜਾਓ ਬੀਰਬਲ ਦੇ ਦੇਖਦੇ ਆ। ਜਿਵੇਂ ਆਹ ਸਭ ਤੋਂ ਛੋਟਾ ਆ ਗਿਆ ਮੈਨੂੰ ਲੱਗਦਾ ਇਹਨਾਂ ਦਾ ਬੀਰਬਲ ਦਾ, 4 ਫੁੱਟ ਆ ਇਹ। ਇਹ ਹੈਗਾ 75 ਦਾ।
ਇਹ ਫੌਜੀ ਦਾ ਟਰੈਕਟਰ ਸਰਤਾਜ ਵਾਸਤੇ।
ਲਓ ਜੀ ਇਹ ਆ ਗਿਆ ਰੂਟਾਵੀਟਰ, ਇਹ ਹੈਗਾ 102 ਬਲੇਟ ਨੇ ਇਹਨੂੰ। ਇਹ ਹੈਗਾ ਪ੍ਰਾਈਸ, ਦੇਖੋ ਪ੍ਰਾਈਸ ਚੈੱਕ ਕਰੋ। ਲਓ ਜੀ ਇਹਨੂੰ ਵੀ ਟਰੈਕਟਰ ਤਕੜਾ ਹੀ ਚਾਹੀਦਾ ਭਰਾਵਾ। ਇੱਧਰੋਂ ਪਊਗਾ ਇਹ, ਚੱਕਿਆ ਤਾਂ ਜਾਣਾ ਨਹੀਂ ਲਿਫਟ ਤੋਂ, ਇੱਧਰੋਂ ਖਿੱਚ ਹੋਊਗਾ ਇਹ। ਲਓ ਜੀ ਕਿੰਨੇ ਫੁੱਟ ਆ ਬਾਈ ਇਹ?
ਇਹ 14 ਫੁੱਟ ਆ ਜੀ, 102 ਬਲੇਡ।
14 ਫੁੱਟ ਆ, 102 ਬਲੇਟ ਨੇ। ਠੀਕ ਆ ਬਾਈ। ਲਓ ਜੀ ਡੇਢ ਦਾ, ਡੇਢ ਦਾ 10 ਫੁੱਟ, 10 ਫੁੱਟ ਆ ਗਿਆ ਨਾ ਇਹ, 10 ਫੁੱਟ ਆ ਗਿਆ ਜੀ ਆ।
ਹਾਂਜੀ ਹਾਂ, ਇਹ 10 ਫੁੱਟ ਆ ਵੀਰੇ। ਅੰਦਰੋਂ ਅੰਦਰੋਂ 10 ਆ ਵੀਰੇ, ਡਿਸਕਾਂ ਲਾ ਕੇ 10.5 ਦੀ ਕਵਰਿੰਗ ਕਰੂਗਾ।
ਠੀਕ ਆ, ਡਿਸਕਾਂ ਲਾ ਕੇ। ਠੀਕ ਆ, ਲਓ ਵੀ ਡਿਸਕਾਂ ਲਾ ਕੇ 10.5 ਦੀ ਕਵਰਿੰਗ ਕਰੂ। ਤੇ
ਮਕੈਨੀਕਲ ਸੀਲਾਂ ਦੇ ਵਿੱਚ ਨੇ ਵੀਰੇ, 8 mm ਦੇ ਬੌਲ ਸਟੀਲ ਦੇ ਬਲੇਡ ਨੇ ਜੀ।
ਓਕੇ। ਤੇ ਆਹ ਦੇਖੋ ਇੱਧਰ 8 ਫੁੱਟਾ। ਲਓ ਵੀ ਇਹ ਹੈਗਾ 1.15 ਦਾ, 8 ਫੁੱਟਾ। ਤੇ ਆਹ ਆ ਗਈ ਇਹਨਾਂ ਦੀ ਮਸ਼ੀਨ, ਮਸ਼ੀਨ ਦੇਖਦੇ ਆ ਜਾਓ।
ਲਓ ਵੀ, ਇਹ ਹੈਗੀ ਆ 75 ਦੀ, ਠੀਕ ਆ ਜੀ। ਤੇ ਬਾਕੀ ਰੂਟਾਵੀਟਰ ਤੁਹਾਨੂੰ ਦਿਖਾਤਾ। ਤੇ ਆਹ ਮੈਨੂੰ ਲੱਗਦਾ ਗੰਨੇ ਵਾਲਾ ਆ ਗਿਆ ਹਨਾ, ਇਹ ਹੈਗਾ 130 ਦਾ। ਲਓ ਜੀ, ਇਹਦੇ ਵੀ ਆ ਜਿਵੇਂ ਕਨੈਕਟ ਕਰਤਾ ਨਾ ਗੇਅਰ ਨੂੰ, ਇੱਥੋਂ ਵਰਕ ਕਰੂਗਾ ਸਾਰਾ। ਲਓ ਜੀ, ਆਹ ਤੇਲ ਚੱਕ ਸਾਰਾ। ਤੇ ਆ ਜਾਓ ਚੱਲਦੇ ਹਾਂ ਅੱਗੇ। ਅੱਗੇ ਪਾਈ ਵਾਲੇ ਵੀ ਹੈਗੇ ਨੇ ਤੇ ਬਾਕੀ ਹੋਰ ਵੀ ਕਾਫੀ ਐਪਲੀਮੈਂਟ ਹੈਗੇ ਨੇ, ਜਿਵੇਂ ਆਹ ਆ ਗਏ ਇੱਧਰ, ਆਹ ਨਟਰਾਜ ਆਟਾ ਚੱਕੀ ਆ ਗਈ। ਲਓ ਜੀ, ਇਹ ਨਟਰਾਜ ਵਾਲਿਆਂ ਦੀ ਆ ਗਈ 24,900, 3000 ਡਿਸਕਾਊਂਟ ਹੈ ਤੇ। ਲਓ ਜੀ, ਬਾਕੀ ਆਹ ਪਈਆਂ ਨੇ ਇਹਨਾਂ ਦੇ ਸਾਰੀਆਂ ਹਨਾ। ਲਓ ਜੀ, ਤੇ ਆਹ ਇਹਨਾਂ ਦਾ ਆਪਾਂ ਤੁਹਾਨੂੰ ਕੰਟੈਕਟ ਨੰਬਰ ਦੇ ਦਿੰਦੇ ਆ, ਠੀਕ ਆ ਜੀ। ਲਓ ਜੀ, ਇਹ ਆ ਗਈ ਨਟਰਾਜ ਵਾਲੇ, ਇਹ ਸਾਰੀਆਂ ਚੱਕੀਆਂ ਨੇ ਇਹਨਾਂ ਦੀਆਂ। ਲਓ ਜੀ,
ਘਰੇ ਆਵਾਂਗੇ ਜੀ, ਘਰੇ ਆਵਾਂਗੇ ਤੁਹਾਡੇ ਕੋਈ।
ਲਓ ਜੀ,
ਬਣ ਗਿਆ ਕੰਮ।
ਨਿਕਲਦਾ ਤੇਲ 25,990, 6000 ਡਿਸਕਾਊਂਟ ਆ ਮੇਲੇ ਤੇ।
ਮਰਜੀ ਪਈਆ, ਮਰਜੀ ਪਈਆ, ਸਰੋਂ ਦਾ ਤੇਲ ਕੱਢ ਲਿਓ।
ਲਓ ਜੀ, ਆਹ ਪਾਤੀ ਬਾਈ ਨੇ ਸਰੋਂ। ਲਓ, ਇਹ ਲਾਈਟ ਤੇ ਚੱਲਦੀ ਆ ਤਾਂ ਬੈਟਰੀ ਆ?
ਹਾਂਜੀ, ਲਾਈਟ ਤੇ।
ਲਾਈਟ ਤੇ, ਠੀਕ ਆ। ਆਹ ਪਾਤੀ ਬਾਈ ਜੀ, ਆਹ ਨਿਕਲਦਾ ਆਇਲ ਤੇਲ ਤੇ ਆਹ ਇਹਦਾ ਪ੍ਰਾਈਸ ਆ, ਠੀਕ ਆ। ਤੇ ਆ ਜਾਓ ਅੱਗੇ ਚੱਲਦੇ ਆ। ਬਾਕੀ ਕਾਫੀ ਤੁਹਾਨੂੰ ਐਪਲੀਮੈਂਟ ਮਿਲ ਜਾਏਗਾ ਅਲੱਗ-ਅਲੱਗ ਕੰਪਨੀਆਂ ਸਾਰੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਜਿਵੇਂ ਆਹ ਪਏ ਨੇ ਅੱਗੇ, ਲਓ ਜੀ, ਜਿਵੇਂ ਫਰੰਟ ਲੋਡਰ ਹੋ ਗਿਆ ਹਨਾ, ਆਹ ਸਾਰਾ ਦੇਖ ਸਕਦੇ ਹੋ। ਇਹਦਾ ਪ੍ਰਾਈਸ ਦੱਸਿਆ ਇਹਨਾਂ ਨੇ। ਲਓ ਜੀ, ਤੇ ਆਹ ਲੋਡਰ ਹੋ ਗਿਆ ਜਿਵੇਂ 434 ਦੇ ਲੱਗਿਆ ਹੋਇਆ ਪਾਵਰ ਟਰੈਕ ਦੇ, ਇਹਦਾ ਪ੍ਰਾਈਸ ਆ ਜੀ 7.5, 35 HP ਦੇ ਵਿੱਚ ਆ ਇਹ। ਲਓ ਤੇ ਆਹ ਲੱਗਿਆ ਪ੍ਰਾਈਜ਼ ਇਹਦਾ ਫਰੰਟ ਲੋਡਰ ਦਾ 190, ਡਿਸਕਾਊਂਟ ਹੈ ਤੇ 15,000, ਟੋਟਲ 175। ਬਾਕੀ ਉਧਰ ਪਾਵਰ ਟਰੈਕ ਹੋਰ ਖੜਾ ਇੱਕ, ਉਹ ਵੀ ਦੇਖਦੇ ਹਾਂ ਟਰੈਕਟਰ। ਲਓ ਵੀ ਆਹ ਟਰੈਕਟਰ ਆ ਗਿਆ ਪਾਵਰ ਟਰੈਕ ਸਾਈਡ ਗੇਅਰ, ਇਹਦਾ ਪ੍ਰਾਈਜ਼ ਆ 60 HP ਦੇ ਵਿੱਚ। ਲਓ ਵੀ ਆ ਗਏ ਹਲ, ਆਫਰ ਪ੍ਰਾਈਜ਼ 50,000। ਉਹ ਖੜੇ ਨੇ ਉੱਧਰ 44,000 ਦੇ।
10,000 ਡਿਸਕਾਊਂਟ।
ਅੱਗੇ ਆ ਗਏ ਪਾਈ ਵਾਲੇ, ਤੇ ਪਾਈ ਵਾਲੇ ਜਿਵੇਂ ਪਲਾਸ ਹੋ ਗਏ, ਹੋਰ ਸਾਰੀਆਂ ਚੀਜ਼ਾਂ ਹੋ ਗਈਆਂ ਨਾ, ਪੇਚਕਸ ਸਾਰਾ ਤੁਹਾਨੂੰ ਪਤਾ ਹੀ ਆ ਜਿਵੇਂ। ਲਓ ਜੀ, ਇਹ ਸਾਰੇ ਪਾਈ ਵਾਲੇ ਆ ਗਏ ਹਨਾ। ਲਓ ਵੀ ਆ ਗਏ ਅੱਗੇ, ਇਹ ਸਾਰੇ ਹੈਂਡ ਟੂਲ ਇਹਨਾਂ ਕੋਲੇ ਜਿਹੜੇ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਤਰ੍ਹਾਂ ਤੁਹਾਨੂੰ ਟੂਲ ਮਿਲ ਜੂ ਇੱਥੋਂ, ਜਿਵੇਂ ਆਹ ਪਈ ਆ ਨਾ। ਇਹ ਆ ਗਏ ਬਾਰ ਵਾਲੇ ਹੈ। ਇਹਦਾ ਕੀ ਪ੍ਰਾਈਸ ਆ ਬਾਈ? 2500। ਬਾਕੀ ਆਹ ਦੇਖੋ ਕਿੱਟ ਆ ਨਾ ਸਾਰੀ। ਲਓ ਜੀ, ਪੇਚਕਸ ਹੋ ਗਏ ਜਿਵੇਂ ਆਹ ਪਏ ਨੇ ਸਾਰੇ, ਇਹ ਸਾਰੇ ਹੈਂਡ ਟੂਲ ਆ ਗਏ। ਤੇ ਆਹ ਰਾਮਗੜੀਆ ਵਾਲੇ ਆ ਗਏ ਅੱਗੇ। ਬਾਕੀ ਆਹ ਆ ਗਏ ਟੂਲ ਅੱਗੇ ਸਾਰੇ ਹਨਾ। ਲਓ ਜੀ, ਆਹ ਸਾਰੇ ਟੂਲ ਇਹਨਾਂ ਦੇ ਪਏ ਨੇ। ਆਹ ਪੇਚਕਸ ਹੋ ਗਏ ਸਾਰੇ, ਹੈਂਡ ਟੂਲ ਆ ਗਏ ਆ। ਲਓ ਜੀ, ਇਹ ਕਿੰਨੇ ਦੇ ਕਿੱਟ ਬਾਈ?
3590 ਦੀ,
3590 ਦੀ। ਲਓ ਵੀ ਆਹ ਸਾਰੀਆਂ ਆ ਗਈਆਂ।
1960।
1960 ਹੈ।
ਦੇ ਦੇ ਵੀਰੇ ਆਹੀ 1960 ਦਾ, ਕੱਢ ਵੀ ਪੈਸੇ।
ਲਓ ਵੀ ਬਾਕੀ ਆ ਗਿਆ ਕਿਚਨ ਦਾ ਕੰਮ। ਲਓ ਵੀ ਇਹ ਕਹਿੰਦੇ ਵੀ ਆਪਾਂ ਹੱਥਾਂ ਨੂੰ ਲਾਉਣ ਹੀ ਨਹੀਂ ਦੇਣਾ, ਟੈਕਨੋਲੋਜੀ ਇੰਨੀ ਆ ਗਈ ਜਾਣੀ। ਲਓ ਵੀ ਇਹ ਵੀ ਸਾਰਾ ਕਿਚਨ ਵਾਲੀ ਆ। ਕਟਰ ਹੈ, ਕਟਰ ਇਹ
हाँ, ये सब्जियां कट रहा है, सब्जियां काटने की मशीन है, साग सब्जियां सलाद प्याज व्याज काटने के लिए।
ਓਕੇ। ਤੇ ਆ ਅੱਗੇ ਜਿਵੇਂ ਇਲੈਕਟ੍ਰਿਕ ਸਮਾਨ ਹੈ ਨਾ ਸਾਰਾ ਆ ਗਿਆ, ਬੈਟਰੀ ਵਗੈਰਾ ਹੋ ਗਈ ਸਾਰੀ। ਲਓ ਜੀ, ਦੇਖ ਸਕਦੇ ਹੋ ਨਾ ਤੁਸੀਂ।
ਲਓ ਜੀ, ਲਓ ਵੀ ਆ ਗਏ ਆਪਾਂ ਅੱਗੇ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਸਾਨ ਮੇਲਾ ਲੁਧਿਆਣੇ ਦਾ। ਆਹ ਕੰਬੋਜ ਵਾਲੇ ਆ ਗਏ ਅੱਗੇ। ਜਿਵੇਂ ਆ 11 ਦਾ ਹੈਗਾ ਪ੍ਰਾਈਸ 160, ਠੀਕ ਆ ਜੀ। ਤੇ ਆਹ ਜਿਵੇਂ 11 ਦਾ 135। ਤੇ ਆਹ ਸਾਰੇ ਐਪਲੀਮੈਂਟ ਅੱਗੇ ਹੋਰ ਆ ਗਏ। ਲਓ ਜੀ, ਆਹ ਪਰਮ ਵਾਲੇ ਆ ਗਏ। ਤੇ ਆਹ ਗੈਸ ਸਿਲੰਡਰ ਆ ਗਏ, ਨਾ ਗੈਸ ਚੁੱਲ੍ਹੇ, ਸੌਰੀ ਸਿਲੰਡਰ ਕੇ। ਲਓ ਵੀ, ਜਿਵੇਂ ਆਹ 4300 ਦਾ, ਆਹ 3200 ਦਾ, ਆਹ 1500 ਦਾ, 1200 ਦਾ, 2300 ਦਾ, ਆਹ ਵੀ 2300 ਦਾ, ਆਹ 2700 ਦਾ। ਆਹ ਇਹਨਾਂ ਦਾ ਕਾਰਡ ਆ 3200। ਲਓ ਜੀ, ਤੇ ਬਾਕੀ ਇੱਧਰ ਪਾਈ ਵਾਲੀ ਵੀ ਲੱਗੀ ਹੋਈ ਆ ਸਟਾਲ ਇੱਕ ਹੋਰ। ਲਓ ਜੀ, ਤੇ ਆਪਾਂ ਤੁਹਾਨੂੰ ਦਿਖਾਇਆ ਸਾਰਾ ਕਿਸਾਨ ਮੇਲਾ।
ਹਾਂਜੀ ਬਾਈ।
ਆ ਗਿਆ ਸਾਰਾ ਇਲੈਕਟ੍ਰਿਕ ਸਮਾਨ ਆ ਨਾ, ਬਿਜਲੀ ਦਾ, ਜਿਵੇਂ ਘਰਾਂ ਵਾਸਤੇ, ਘਰਾਂ ਦੀ ਜ਼ਰੂਰਤ ਦਾ ਸਾਰਾ ਸਮਾਨ।
ਆ ਸੋਲਰ ਲਾਈਟ ਆਂਦੀ,
ਲਓ ਜੀ,
साल भर की गारंटी है।
ਇਹਦੇ ਚ ਜੱਗੂ ਉਜਾਲੇ ਚ ਬੰਦ, ਨਾ ਦਬਾਉਣ ਦੀ ਲੋੜ ਨਾ ਬੁਝਾਉਣ ਦੀ ਲੋੜ।
ਲਓ ਜੀ, ਸੋਲਰ ਲਾਈਟ ਆ ਗਈ। ਓਕੇ,
ये लीजिए मच्छर मक्खी मारने वाला,
ਆ ਮੱਖਰ ਮੱਛੀ ਵਾਲਾ ਆ ਗਿਆ।
फटाफट। बॉडी मसाज हो गया, ये थिनर हो गया, दाढ़ी बनाने वाला, बॉडी मसाज हो गया।
ਤੇ ਇਹ ਕਾ ਕਿੰਨੇ ਦਾ, ਕਿੰਨੇ ਦਾ ਇਹ?
250।
ਅੱਛਾ
ये लीजिए गैस लाइटर,
ਅੱਛਾ, ਬਿਜਲੀ ਵਾਲਾ ਹੈ।
हाँ बिजली वाला मिक्सर मशीन हो गया।
ਓਕੇ, ਲਓ ਜੀ,
ਹਾਂਜੀ ਹਾਂਜੀ।
ਬਾਕੀ ਗੈਸ ਲਾਈਟਰ ਹੋ ਗਿਆ ਨਾ ਸਾਰਾ, ਇਹ ਤੁਹਾਨੂੰ ਮਿਲ ਜੂ। ਲਓ ਵੀ, ਤੇ ਬਾਕੀ ਆਜੋ ਚੱਲਦੇ ਹਾਂ ਅੱਗੇ। ਤੇ ਆ ਜਿਵੇਂ ਆ ਗਿਆ ਕਿਚਨ ਦਾ ਸਾਰਾ, ਤੁਹਾਨੂੰ ਮੈਂ ਪਿੱਛੇ ਦਿਖਾਇਆ ਸੀ ਨਾ, ਤੇ ਅੱਗੇ ਤੁਹਾਨੂੰ ਪਲਾਸਟਰ ਦਾ ਸਮਾਨ ਦਿਖਾਉਣੇ ਥੋੜ੍ਹਾ ਜਿਹਾ। ਲਓ ਵੀ, ਆ ਗਿਆ ਪਲਾਸਟਰ ਦਾ ਸਾਰਾ।
ਤੇ ਆਹ ਤੁਹਾਨੂੰ ਦਿਖਾਉਂਦੇ ਲੇਜ਼ਰ ਅੱਗੇ। ਲਓ ਵੀ, ਆਹ ਲੇਜ਼ਰ ਆ ਗਈ। ਲਓ ਵੀ, ਆਹ ਸਾਰੇ। ਤੇ ਆ ਜਾਓ, ਚੱਲਦੇ ਆ ਅੱਗੇ। ਅੱਗੇ ਕਰਤਾਰ ਵਾਲੇ ਦਿਖਾਉਂਦੇ ਆ ਤੁਹਾਨੂੰ। ਆਹ ਕਰਤਾਰ ਵਾਲੇ ਆ ਗਏ। ਲਓ ਵੀ, ਸਾਈਡ ਗੇਅਰ ਦੇ ਨਾਲ ਐਵੇਂ ਦਾ ਮੀਟਰ ਹੈ ਇਹਦਾ, 5137 ਹੈ, ਡਬਲ ਕਲੱਚ ਦੇ ਵਿੱਚ।
ਚਾਬੀ ਵੀ ਲੱਗਦੀ ਆ।
ਲਓ ਵੀ, ਚਾਬੀ ਲੱਗਦੀ ਹੈ ਇਹਨੂੰ ਇੱਥੇ 100 ਨੂੰ। ਤੇ ਆਹ ਖੜਾ 4x4। ਲਓ, ਐਵੇਂ ਦੀ ਲੁੱਕ ਹੈ ਜੀ ਟਰੈਕਟਰ ਦੀ। ਤੇ ਸਾਈਡ ਗੇਅਰ ਆ ਇਹ, LED ਲਾਈਟਾਂ ਨਾਲ ਆ, ਲਾਈਟ LED ਕਰਤੀ ਆ। ਲਓ ਜੀ, ਬਾਕੀ ਲੁੱਕ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ। ਆ ਗਿਆ 5937, ਇਹ ਵੀ ਕਰਤਾਰ ਵਾਲਿਆਂ ਦਾ। ਲਓ ਜੀ, ਆ ਗਿਆ 7837 4x4।
ਆਪਾਂ ਮਾੜੀ ਨਹੀਂ।
ਆ ਗਿਆ ਅੱਗੇ 4x4। ਆ ਗਈ ਇਹਨਾਂ ਦੀ ਮਸ਼ੀਨ। ਲਓ ਜੀ, ਕਰਤਾਰ ਵਾਲਿਆਂ ਦੀ। ਲਓ ਵੀ, ਇਹ ਹੋ ਗਈ ਮਸ਼ੀਨ ਇਹਨਾਂ ਦੀ, 2975 ਦੀ ਆ ਇਹ। ਤੇ ਆ ਜਾਓ, ਚੱਲਦੇ ਆ ਜੀ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਲੁਧਿਆਣੇ PAU ਦਾ ਕਿਸਾਨ ਮੇਲਾ ਦਿਖਾਇਆ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।